ਤੋਂ ਦਰਵਿਸ਼ ਮੋਤੀ ਹਰਪਾਲ ਸਿੰਘ ਚਿਮਾਨੀ ਦਰਵਾ ਵਿਖੇ ਐਸ ਡੀ ਐਮ ਦੇ ਦਫਤਰ ਵਿੱਚ ਰੱਖੇ ਸਮਾਗਮ ਦੇ ਵਿੱਚ ਹਲਕਾ ਢੜਬਾ ਦੇ ਲਈ ਦੋ ਆਧੁਨਿਕ ਸੁਨਰਮਾਤ ਦੇ ਨਾਲ ਲੈਸ ਐਂਬੂਲੈਂਸ ਸਿਹਤ ਵਿਭਾਗ ਨੂੰ ਸੌਂਪੀ ਹੈ ਇਸ ਦੇ ਨਾਲ ਹੀ ਸਫਾਈ ਕਰਨ ਵਾਲੀਆਂ ਉਧਰ ਇੱਕ ਮਸ਼ੀਨ ਅਤੇ ਹੋਰ ਸਮਾਨ ਕਰੀਬ 35 ਲੱਖ ਦਾ ਸਮਾਨ ਨਗਰ ਪੰਚਾਇਤ ਦੇ ਹਵਾਲੇ ਕੀਤਾ ਹੈ ਜ਼ਿਕਰ ਕਰਦੇ ਹੋ ਵਿਧਮੰਤ ਹਰਪਾਲ ਸਿੰਘ ਚਿਮਾਨੀ ਨੇ ਕਿ ਪਿਛਲੀ ਸਰਕਾਰਾਂ ਦਾ ਅਣਗਹਿਲੀ ਅਤੇ ਬੇਰੁਖੀ ਦੇ ਕਾਰਨ ਪੰਜਾਬ ਦੇ ਵਿੱਚੋਂ ਹਲਕਾ ਢੜਬਾ ਜਿਹੜਾ ਕਿ ਉਹ ਪਛੜਾ ਹਲਕਾ ਕਿਹਾ ਜਾ ਰਿਹਾ ਸੀ ਪਰਨ ਮੁੱਖ ਮੰਤਰੀ ਭਗਵੰਤ ਮਾਨ ਦੀ ਰਹਿਨੁਮਾਈ ਹੇਠ ਹਲਕਾ ਧੜਬਾ ਦੇ ਨਾਮ ਨਾਲ ਪਿਛੜਾ ਸ਼ਬਦ ਹਟਾ ਕੇ ਪੰਜਾਬ ਦੇ ਵਿੱਚੋਂ ਮੋਰੀ ਬਣਾ ਦਿੱਤਾ ਜਾਵੇਗਾ। ਜੇਤ ਵਿਭਾਗ ਨੂੰ ਅਰਪਣ ਕੀਤੀ ਗਈ ਐਂਬੂਲੈਂਸ ਹਲਕਾ ਧੜਬਾ ਦੇ ਪਿੰਡ ਧਰਮਗੜ ਰਵੇਗੀ ਤੇ ਇੱਕ ਢੜਵਾ ਸ਼ਹਿਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਹਰ ਸਮੇਂ ਤਿਆਰ ਰਹੇਗੀ। ਜਦ ਨਾਲ ਲੋੜ ਪੈਣ ਉੱਤੇ ਕਿਸੇ ਵੀ ਮਰੀਜ਼ ਦੀ ਜਾਨ ਜਿਹੜੀ ਕਿ ਬਚਾਈ ਜਾ ਸਕੇ। ਅਤੇ ਨਗਰ ਪੰਚਾਇਤ ਧੜਬਾ ਨੂੰ ਸਫਾਈ ਕਰਨ ਵਾਲੀਆਂ ਆਧੁਨਿਕ ਮਸ਼ੀਨਾਂ ਦੀਆਂ ਚਾਬੀਆਂ ਦਿੱਤੀਆਂ ਗਈਆਂ ਨੇ। ਇਹ ਮਸ਼ੀਨ ਵੱਡੇ ਪੱਧਰ ਤੇ ਸ਼ਹਿਰ ਵਿੱਚ ਹੀ ਇਸਤੇਮਾਲ ਹੁੰਦੀ ਸੀ ਜਿਸ ਦੇ ਨਾਲ ਕੂੜਾ ਚੁੱਕਣ ਵਾਲੀਆਂ ਰੇੜੀਆਂ ਅਤੇ ਹੋਰ ਸਮਾਨ ਮਿਲ ਕੇ 35 ਲੱਖ ਦੀ ਸਮਗਰੀ ਦਿੱਤੀ ਗਈ ਹੈ ਇਸ ਨਾਲ ਹੀ ਕਰੀਬ 2 ਲੱਖ ਕਰੋੜ ਦੇ ਲਾਗਤ ਦੇ ਨਾਲ ਕਮਿਊਨਿਟੀ ਹਾਲ ਦੀ ਉਸਾਰੀ ਵੀ ਜਲਦ ਸ਼ੁਰੂ ਕੀਤੀ ਜਾਵੇਗੀ ਸਭ ਤੋਂ ਪਹਿਲਾਂ ਅਧਿਰਵਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਅੱਜ 2 ਐਂਬੂਲੈਂਸ ਮਸ਼ੀਨਾਂ ਜਿਹੜੀਆਂ ਐਂਬੂਲੈਂਸਾਂ ਲਗੀਆਂ ਉਹ ਦੜਬੇ ਵਿੱਚ ਸਮਰਪਿਤ ਕੀਤੀਆਂ ਗਈਆਂ ਨੇ ਇੱਕ ਦੜਬੇ ਖੜੂਗੀ ਸਿਵਲ ਹਸਪੀਟਲ ਦੇ ਵਿੱਚ ਸਾਡੇ ਸੀਐਮਓ ਸਾਹਿਬ ਲੈ ਕੇ ਆਏ ਨੇ ਔਰ ਦੂਸਰੀ ਪਿੰਡ ਧਰਮਗੜ ਦੇ ਵਿੱਚ ਕਿਉਂਕਿ ਇੱਥੋਂ ਦੂਰ ਆ ਕਾਫੀ ਔਰ ਪਿੰਡ ਧਰਮਗੜ 'ਚ ਖੜੂਗੀ ਤਾਂ ਕਿ ਕੋਈ ਨਾ ਪਰਮਾਤਮਾ ਨਾ ਕਰੇ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ ਇਹ ਦੋ ਜਿਹੜੀਆਂ ਐਂਬੂਲੈਂਸਾਂ ਨੇ ਬਹੁਤ ਸਹਾਇ ਸਦ ਹੋਣਗੀਆਂ ਜਾਨ ਬਚਾਉਣ ਦੇ ਲਈ ਇਹ ਸਰਕਾਰ ਦਾ ਵਿਸ਼ੇਸ਼ ਉਪਰਾਲਾ ਹੈਗਾ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਸਨ ਜੀ ਲੋਕਾਂ ਨੂੰ ਸਮਰਪਿਤ ਕੀਤੀਆਂ ਸੀ ਉਹਨਾਂ ਵਿੱਚੋਂ ਦੋ ਜਿਹੜੀਆਂ ਨੇ ਉਹ ਹਲਕਾ ਡੜਬਾ ਦੇ ਹਿੱਸੇ ਆ ਜਾਣਗੀਆਂ ਸਦੜਬਾ ਨਿਵਾਸੀਆਂ ਨੂੰ ਮੁਬਾਰਕਬਾਦ ਔਰ ਇਸ ਤੋਂ ਬਿਨਾ ਇੱਕ ਸਫਾਈ ਵਾਲੀ ਮਸ਼ੀਨ ਸਫਾਈ ਸੜਕ ਦੇ ਉੱਤੇ ਕਿੱਦਾਂ ਕਰਨੀ ਆ ਗਲੀਆਂ ਦੇ ਉੱਤੇ ਕਿੱਦਾਂ ਕਰਨੀ ਆ ਉਹ ਬੜੀ ਇੱਕ ਮਸ਼ੀਨ ਜਿਹੜੀ ਆ ਬੜੇ ਮਹਿੰਗੇ ਪਾ ਲਈ ਡੜਬੇ ਤੋਂ ਮਿਲੀ ਆ ਕਿਉਂਕਿ ਨਹੀਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਉਹ ਵੱਡੇ ਵੱਡੇ ਸ਼ਹਿਰਾਂ ਚ ਹੁੰਦੀਆਂ ਸੀ ਚੰਡੀਗੜ੍ਹ ਲੁਧਿਆਣਾ ਹਰਜੰਦਰ ਅੰਮ੍ਰਿਤਸਰ ਉਹ ਢੜਵਰ ਮਿਲਿਆ ਹੁਣ ਜਿਹੜਾ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ ਇਹਦੇ ਲਈ ਮੈਂ ਸੰਬੰਧਨ ਢੜਵਰ ਨਗਰ ਕਾਉਂਸਲ ਦੇ ਪ੍ਰਧਾਨ ਜੀ ਉਹਨਾਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਦੂਸਰਾ ਜਿਹੜਾ ਸਾਡੇ ਕੁਝ ਰੇੜੀਆਂ ਸੀਗੀਆਂ ਉਸ ਜਿਹੜੇ ਆਪਣੇ ਦਸਵੇਂ ਲਗੇ ਉਹ ਵੀ ਸਮਰਪਿਤ ਕੀਤੇ ਗਏ ਤਾਂਕਿ ਸਫਾਈ ਜਿਹੜੀ ਆ ਉਹ ਅੱਛੇ ਤਰੀਕੇ ਨਾਲ ਹੋ ਸਕੇ ਦੋ ਤਿੰਨ ਪ੍ਰੋਜੈਕਟਾਂ ਦੀ ਚੀਮਾ ਸਾਹਿਬ ਤੁਸੀਂ ਹੋਰ ਵੀ ਗੱਲ ਕੀਤੀ ਹੈ ਵੀ ਇੱਥੇ ਦੇ ਵਿੱਚ ਲੈ ਜਾਗੇ ਉਹ ਕਿਹੜੇ ਕਿਹੜੇ ਨੇ ਦੇਖੋ ਇੰਡੋਰ ਸਟੇ ਦਰਵੇ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਤਾਕਤ ਦੇ ਜੋਹਰ ਦਿਖਾ ਚੁੱਕੇ ਨੇਗੇ ਆਪਣਾ ਲੋਹਾ ਬਣਵਾ ਚੁੱਕੇ ਨੇ ਕਿ ਉਹਨਾਂ ਸਾਰਿਆਂ ਵੱਲੋਂ ਮੰਗ ਸੀਗੀ ਕਿ ਇੱਕ ਅੱਛਾ ਇੰਡੋਰ ਸਟੇਡੀਅਮ ਬਣਾਇਆ ਜਾਵੇ ਉਹ ਇੰਡੋਰ ਸਟੇਡੀਅਮ ਜਿਹੜਾ ਬੜੀ ਜਲਦੀ ਤਿਆਰ ਹੋ ਜਾਊਗਾ ਉਹਦਾ ਅਸੀਂ ਬੜਾ ਜਲਦੀ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਹੈਗੀ ਉਹ 11 ਗੇਮਾਂ ਜਿਹੜੀਆਂ ਨੇ ਉਹ ਸਿੰਡੋਰ ਸਟੇਡੀਅਮ 'ਚ ਹੋਣਗੀਆਂ ਔਰ ਸਾਡੇ ਦਰਵਾਹਲੇ ਦੇ ਬੱਚੇ ਜਿਹੜੇ ਨੇ ਆਪਣਾ ਆਪਣਾ ਉੱਥੇ ਟ੍ਰੇਨਿੰਗ ਲੈ ਕੇ ਵੱਡੀਆਂ ਮੱਲਾ ਮਾਰਨਗੇ ਔਰ ਇਸ ਤੋਂ ਬਿਨਾ ਇੱਕ ਕਮਿਊਨਿਟੀ ਹਾਲ ਲਗਭਗ 70 ਕਰੋੜ ਦਾ ਬਣਾਉਣਾਗਾ ਜਿੱਥੇ ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ ਆਪਣੇ ਸਮਾਜਿਕ ਕਾਰਜਕ੍ਰਮ ਓਗ ਵਿਆਹ ਸ਼ਾਦੀ ਗਮੀ ਜੜੀ ਆ ਉਥੇ ਬੈਠ ਕੇ ਮਨਾ ਸਕਦੇ ਨੇ ਕਿਉਂਕਿ ਜਗ੍ਹਾ ਦੀ ਕਾਟ ਸੀਗੀ ਇਸ ਤੋਂ ਬਿਨਾ ਸਰਕਾਰੀ ਜਿਹੜੇ ਘਰ ਲਗੇ ਉਹ ਬਣਾਏ ਜਾ ਰਹੇ ਨੇ ਕਿਉਂਕਿ ਨਹੀਂ ਇੱਥੇ ਦੜ ਵਿੱਚ ਦੂਰ ਦਰਾਡੇ ਬਹੁਤ ਸਾਰੇ ਜਿਹੜੇ EMPLOYEES ਸੀਗੇ ਉਹ ਕੋਸ਼ਿਸ਼ ਕਰਦੇ ਸੀ ਇੱਥੇ ਟ੍ਰਾਂਸਫਰ ਨਾ ਹੋਵੇ ਤੋਂ ਉਹਨਾਂ ਦੇ ਲਈ ਅਸੀਂ ਇੱਥੇ ਘਰ ਬਣਾ ਰਿਹਾ ਤਾਂ ਕਿ ਸਾਰੇ ਜਣੇ ਇੱਥੇ ਹੀ ਰਹਿ ਕੇ ਆਪਣੀਆਂ ਸੇਵਾਵਾਂ ਜੜੀਆਂ ਉਹ ਨਵਾਂ ਸਕਣਗੇ ਇਸੇ ਤਰ੍ਹਾਂ ਇੱਕ ਰੈਸਟ ਹਾਊਸ ਬਣਾਉਣਾਗਾ ਸੋ ਹੋਰ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਚੱਲ ਰਹੇ ਨੇ ਇਸ ਤਰ੍ਹਾਂ ਕੌਰੀਆਂ ਸਿਵਲ ਹਸਪੀਟਲ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ ਬੜੀ ਜਲਦੀ ਹਸਪੀਟਲ ਬਣ ਕੇ ਤਿਆਰ ਹੋ ਜਾਊਗਾ ਤਾਂ ਕਿ ਮੁਰਦੀਆਂ ਸਹੂਲਤਾਂ ਨੇ ਸਿਹਤ ਸਹੂਲਤਾਂ ਨੇ ਉਹਨਾਂ ਦੀ ਹਲਕਾ ਦਰਬਾਰ ਵਿੱਚ ਕੋਈ ਘਾਟ ਨਾ ਰਹੇ ਜਿਵੇਂ ਹਲਕੇ ਦੇ ਲੋਕਾਂ ਨੇ ਪਿਛਲੇ ਦਿਨੀ ਮੰਗ ਰੱਖੀ ਹੈ ਜੀ ਕਿ ਜੱਜ ਦੀ ਨਿਯੁਕਤੀ ਜਿਹੜੀ ਦਰਬਾਰ ਵਿੱਚ ਹੋਣੀ ਚਾਹੀਦੀ ਹੈ ਸਰ ਤੁਹਾਡੇ ਤੱਕ ਪਹੁੰਚੀ ਹੈ ਜੀ ਗੱਲ ਇਹ ਜਿਹੜੀ ਡਿਮਾਂਡ ਆ ਕਿ ਸਿਵਲ ਕੋਰਟ ਦੀ ਸਥਾਪਨਾ ਸਿਵਲ ਕੋਰਟ ਦੀ ਸਥਾਪਨਾ ਦਰਵਾਜ਼ਾ ਚ ਹੋਵੇ ਡਿਮਾਂਡ ਜਿਹੜੀ ਆ ਹਲਕਾ ਦਰਵਾਜ਼ਾ ਦੇ ਲੋਕਾਂ ਨੇ ਕੀਤੀ ਆ ਮਨਜੋਗ ਐਸਡੀਐਮ ਸਾਹਿਬ ਕੋਲੇ ਫਾਈਲ ਪਹੁੰਚੀ ਆ ਪ੍ਰੋਸੈਸ ਹੋ ਕੇ ਆਨਰੇਬਲ ਚੀਫ ਜਸਟਿਸ ਕੋਲੇ ਜਾਣੀ ਆ ਇਨਸਪੈਕਟਿੰਗ ਜਨ ਸਾਹਿਬ ਕੋਲੇ ਜਾਣੀ ਆ ਉਹਨਾਂ ਨੇ ਦੇ ਉੱਤੇ ਫੈਸਲਾ ਲੈਣਾਗਾ ਔਰ ਮੇਰੀ ਤਾਂ ਆਪ ਰਿਕਵੈਸਟ ਆ ਕਿ ਉਹ ਜਲਦੀ ਇਹਨੂੰ ਪ੍ਰਵਾਨਗੀ ਦੇਣ ਤਾਂ ਕਿ ਅਸੀਂ ਕੰਪਲੈਕਸ ਜੁਡੀਸ਼ੀਅਲ ਕੰਪਲੈਕਸ ਦੀ ਸ਼ੁਰੂਆਤ ਕਰ ਸਕੀਏ ਕਿਉਂਕਿ ਆਬਾਦੀ ਬਹੁਤ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਖਾਨਪੁਰ ਫਕੀਰਾ ਟੰਡਿਆਲ ਕਨੌਰ ਜੱਟਾਂ ਲਾ ਆਪਣਾ ਬਗਰੌਰ ਇਹ ਬਹੁਤ ਦੂਰ ਪੈਂਦੇ ਨੇ ਇਹ ਜਿਹੜੇ ਪਿੰਡ ਨੇ ਗਏ ਇਸ ਨਾਮ ਤੋਂ ਬਹੁਤ ਦੂਰ ਪੈਂਦੇ ਨੇ ਕਿ ਉਹਨਾਂ ਨੂੰ ਜਾਣ ਆਉਣ ਦੀ ਦਿੱਕਤ ਆਉਂਦੀ ਹੈ ਜਦੋਂ ਕੰਪਲੈਕਸ ਬਣ ਕੇ ਤਿਆਰ ਹੋ ਗਿਆ ਤਾਂ ਮੈਨੂੰ ਸਮਝਦਾ ਕਬੱਡੀ ਸਮੱਸਿਆ ਜਿਹੜੀ ਆ ਉਹਦਾ ਹੱਲ ਹੋ ਜਾਈਏ ਸਰ ਸੀਮਤ ਸਾਹਿਬ ਨੇ ਕਿਹਾ ਤੁਸੀਂ ਸਰ سپورٹس ਦੇ ਲਈ ਜਿਹੜਾ ਹੈਗਾ ਤੁਸੀਂ ਫੋਰਨ ਵੀ ਜਾਣਾ ਸੀਗਾ ਪਰ ਕੇਂਦਰ ਸਰਕਾਰ ਨੇ ਨਹੀਂ ਮਨਜ਼ੂਰੀ ਦਿੱਤੀ ਹੈਗੀ ਉਹਨਾਂ ਖਿਡਾਰੀਆਂ ਨੂੰ ਮਿਲਣ ਦੇ ਵਾਸਤੇ ਕਿੱਸਾ ਦੇਖੋ ਕੇਂਦਰ ਸਰਕਾਰ ਲਗਾਤਾਰ ਪੰਜਾਬ ਦਾ ਬਿਤਕਰਾ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਨਫ਼ਰਤ ਕਰਦੀ ਆ ਪੰਜਾਬ ਦੇ ਲੋਕਾਂ ਨਾਲ ਨਫ਼ਰਤ ਕਰਦੀ ਆ ਮਨਜੋਗ ਮੁੱਖ ਮੰਤਰੀ ਸਾਹਿਬ ਨੇ ਪੈरिस ਜਾ ਕੇ ਉੱਥੇ ਸਾਡੇ ਖਿਡਾਰੀਆਂ ਦਾ ਹੌਸਲਾ ਵਧਾਉਣਾ ਸੀ ਕੱਲ ਸਾਡੀ ਜਿਹੜੀ ਹਾਕੀ ਦੀ ਟੀਮ ਆ 올림픽ਸ ਦੇ ਅੰਦਰ ਸੈਮੀ ਫਾਈਨਲਸ ਚ ਗਈ ਆਗੀ ਇੱਕ ਵੱਡੀ ਪ੍ਰਾਪਤੀ ਪੰਜਾਬ ਦੀ ਹੋਈ ਆ ਕਿਉਂਕਿ ਪੰਜਾਬ ਦੇ 10 ਖਿਡਾਰੀ ਉਸ ਟੀਮ ਦਾ ਹਿੱਸਾ ਲਏਗੇ ਉਹ ਰਹਿਮ ਖਿਡਾਰੀ ਦੇਗੇ ਸੋ ਉਹਨਾਂ ਦਾ ਹੌਸਲਾ ਵਧਾਉਣ ਲਈ ਲਿਆਣਾ ਸੀਗਾ ਸੋ ਇੱਥੋਂ ਪਤਾ ਲੱਗਦਾ ਕਿ ਵੀਜ਼ਾ ਰੋਕ ਕੇ ਪਹਿਲਾਂ ਮਨਜੋਗ ਮੁੱਖ ਮੰਤਰੀ ਸਾਹਿਬ ਦਾ ਵੀਜ਼ਾ ਰੋਕਿਆ ਔਰ ਉਸ ਬਾਅਦ ਆਨਰੇਬਲ ਸਪੀਕਰ ਸਾਹਿਬ ਦਾ ਬੀਜਾ ਰੁਕਿਆ ਉਹਨਾਂ ਨੂੰ ਜਾਣ ਤੋਂ ਪਾਬੰਦੀ ਲਾਈ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਪੰਜਾਬ ਸਰਕਾਰ ਦੇ ਨਾਲ ਨਫ਼ਰਤ ਭਰ ਬਤੀਰਾ ਕਰਦੀ ਹੈ ਸਰ ਸਿਹਤ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਉਪਰਾਲੇ ਕਰ ਰਹੀ ਹੈ ਐਮਬੂਲੈਂਸ ਵਗੈਰਾ ਦੇ ਰਹੀ ਹੈ ਹਸਪੀਟਲ ਬਣ ਰਹੇ ਨੇ ਨਵੇਂ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦਾ ਮੌਸਮ ਹੈ ਮੱਛਰਾਂ ਨਾਲ ਘਟਣ ਵਾਲੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਕੀ ਫੋਗਿੰਗ ਦਾ ਪ੍ਰਬੰਧ ਜਾਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਫੋਗਿੰਗ ਕਰਵਾ ਰਹੀ ਹੈ ਸਰਕਾਰ? ਬਿਲਕੁਲ ਜੀ ਮਾਨਯੋਗ ਸਾਡੇ ਸੀਐਮਓ ਸਾਹਿਬ ਖੜੇ ਨੇ ਕਿ ਮੈਂ ਇਹਨਾਂ ਦੇ ਸਪੈਸ਼ਲ ਡਿਊਟੀ ਲਈ ਆ ਬਹੁਤ ਸਾਰੇ ਜਗ੍ਹਾ ਤੇ ਆਪ ਵੀ ਘੁੰਮ ਕੇ ਆਏ ਨੇ ਕਿ ਇਹਨਾਂ ਦੀ ਡਿਊਟੀ ਆ ਕਿ ਪਿੰਡਾਂ ਚ ਜਾ ਕੇ ਵੱਡੇ ਕਸਬਿਆਂ ਜਿੱਥੇ ਜਿਹੜਾ ਮੱਛਰ ਫੈਲਣ ਦਾ ਜ਼ਿਆਦਾ ਡਰ ਹੁੰਦਾਗਾ ਮਲੇਰੀਆ ਫੈਲਣ ਦਾ ਡਰ ਹੁੰਦਾਗਾ ਉੱਥੇ ਜਾ ਕੇ ਫੋਗਿੰਗ ਕਰਾਉਣ ਤਾਂ ਕਿ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਸਕੇ ਔਰ ਲੋਕਾਂ ਚ ਅਵੇਅਰਨੈਸ ਜਿਹੜੀ ਆ ਉਹ ਵੀ ਪੈਦਾ ਕੀਤੀ ਜਾ।